ਹਾਂਜੀ, ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ ਸਵਾਗਤ ਹੈ ਪੰਜਾਬੀ ਸਾਹਿਤਕ ਸਰਗਰਮੀਆਂ YouTube channel ਉੱਪਰ। ਜੇਕਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਨਾਲ ਹੀ ਬੈਲ ਆਈਕਨ ਨੂੰ ਦਬਾਓ ਤਾਂ ਜੋ ਅਪਲੋਡ ਹੋਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਡਾਇਰੈਕਟ ਤੁਹਾਨੂੰ ਮਿਲ ਸਕੇ। ਤਾਂ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਨਾਲ ਮਾਸਟਰ ਕੇਡਰ ਪੰਜਾਬੀ ਔਰ UGC net Punjabi ਦੀਆਂ ਵੀਡੀਓ ਅਪਲੋਡ ਕੀਤੀਆਂ ਜਾਂਦੀਆਂ, ਨਾਲ ਹੀ ਕੋਈ ਵੀ ਅਕਾਦਮਿਕ ਖੇਤਰ ਨਾਲ ਸੰਬੰਧਿਤ ਨਵੀਂ ਅਪਡੇਟ ਆਉਂਦੀ ਹੈ, ਉਹ ਸਾਂਝੀ ਕੀਤੀ ਜਾਂਦੀ ਹੈ। ਤਾਂ ਅੱਜ ਨਵੀਂ ਅਪਡੇਟ ਮਾਸਟਰ ਕੇਡਰ ਦੀਆਂ ਪੋਸਟਾਂ ਨੂੰ ਲੈ ਕੇ ਹੈ। ਤਾਂ ਜਿਹੜੇ ਇਹਨਾਂ ਦੇ ਰੋਲ ਨੰਬਰ ਸੀ, ਉਹ ਜਾਰੀ ਹੋ ਚੁੱਕੇ ਨੇ ਤੇ ਤੁਸੀਂ ਕਿਸ ਤਰ੍ਹਾਂ ਰੋਲ ਨੰਬਰ ਨੂੰ ਆਪਣੇ ਨੂੰ ਡਾਊਨਲੋਡ ਕਰ ਸਕਦੇ ਹੋ, ਇਸ ਦੇ ਲਈ ਮੈਂ ਤੁਹਾਨੂੰ ਐਜੂਕੇਸ਼ਨ ਰਿਕੁਆਇਰਮੈਂਟ ਬੋਰਡ ਦੁਆਰਾ ਪੱਤਰ ਜਿਹੜਾ ਜਾਰੀ ਕੀਤਾ ਗਿਆ, ਉਸ ਦੇ ਰਾਹੀਂ ਦੱਸਦਾ ਹਾਂ। ਆਓ ਦੇਖਦੇ ਹਾਂ ਕਿ ਉਸ ਪੱਤਰ ਦੇ ਵਿੱਚ ਕੀ ਲਿਖਿਆ ਹੈ। ਹਾਂਜੀ, ਇਹ ਪੱਤਰ ਅੱਜ ਵਿਭਾਗ ਦੀ ਵੈਬਸਾਈਟ ਦੇ ਉੱਪਰ ਅਪਲੋਡ ਕੀਤਾ ਗਿਆ। ਇਸ ਦੇ ਵਿੱਚ ਇਹ ਕਿਹਾ ਗਿਆ ਹੈ ਪਹਿਲਾਂ ਤਾਂ ਕਿ ਜਿਹੜੀ ਡੇਟ ਸ਼ੀਟ ਪਹਿਲਾਂ ਜਾਰੀ ਹੋਈ ਸੀ ਮਾਸਟਰ ਕੇਡਰ ਪੇਪਰ ਨੂੰ ਲੈ ਕੇ, ਉਹਦੇ ਵਿੱਚ ਥੋੜ੍ਹੀ ਜਿਹੀ ਸੋਧ ਕੀਤੀ ਗਈ ਹੈ, ਜਿਸ ਦੇ ਅਨੁਸਾਰ ਜਿਵੇਂ ਹੁਣ ਆਪਾਂ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਆਪਣਾ ਹੈ, ਮਾਸਟਰ ਕੇਡਰ ਦਾ ਪੰਜਾਬੀ ਦਾ ਪੇਪਰ 27 ਦਸੰਬਰ ਨੂੰ 9:30 ਤੋਂ 12 ਵਜੇ ਤੱਕ ਹੋਵੇਗਾ। ਇਸੇ ਤਰ੍ਹਾਂ ਹੀ ਹਿੰਦੀ ਦਾ ਵੀ ਉਸੇ ਹੀ ਡੇਟ ਨੂੰ 27 ਦਸੰਬਰ ਨੂੰ 2 ਤੋਂ 4:30 ਵਜੇ ਤੱਕ, ਅੰਗਰੇਜ਼ੀ ਦਾ 28 ਦਸੰਬਰ ਨੂੰ 9:30 ਤੋਂ 12 ਵਜੇ ਤੱਕ ਸਵੇਰ ਹੋਵੇਗਾ। ਤਾਂ ਇਸ ਦੇ ਵਿੱਚ ਉਪਰੋਕਤ ਜਿਹੜੇ ਉਮੀਦਵਾਰਾਂ ਨੇ ਅਪਲਾਈ ਕੀਤਾ, ਉਹਨਾਂ ਦੇ ਰੋਲ ਨੰਬਰ ਜਾਰੀ ਕਰ ਦਿੱਤੇ ਗਏ ਨੇ। ਤੇ ਤੁਸੀਂ ਰੋਲ ਨੰਬਰ ਇਸ ਤਰ੍ਹਾਂ ਪ੍ਰਾਪਤ ਕਰ ਸਕਦੇ ਹੋ, ਰਜਿਸਟ੍ਰੇਸ਼ਨ ਕਰਨ ਸਮੇਂ ਜਿਹੜਾ ਤੁਸੀਂ ਅਕਾਊਂਟ ਬਣਾਇਆ ਸੀ, ਆਪਣਾ ID ਤੇ ਪਾਸਵਰਡ ਸੀ, ਉਹਦੇ ਵਿੱਚੋਂ ਤੁਸੀਂ ਡਾਊਨਲੋਡ ਤੇ ਪ੍ਰਿੰਟ ਕਰ ਸਕਦੇ ਹੋ ਆਪਣੇ ਰੋਲ ਨੰਬਰ ਨੂੰ। ਤਾਂ ਇਸੇ ਤਰ੍ਹਾਂ ਹੀ ਰੋਲ ਨੰਬਰ ਦੀ ਸਲਿੱਪ ਦੇ ਵਿੱਚ ਹੀ ਪੇਪਰ ਦਾ ਸਮਾਂ ਤੇ ਸਥਾਨ ਵੀ ਦਰਸਾਇਆ ਹੋਵੇਗਾ ਕਿ ਜਿੱਥੇ ਤੁਹਾਡਾ ਪ੍ਰੀਖਿਆ ਕੇਂਦਰ ਹੋਵੇਗਾ। ਤਾਂ ਇਸ ਦੇ ਨਾਲ ਹੀ ਜਿਹੜਾ ਹੈ ਇਸ ਰੋਲ ਨੰਬਰ ਸਲਿੱਪ ਨੂੰ ਲੈ ਕੇ ਜਾਣਾ ਪ੍ਰੀਖਿਆ ਕੇਂਦਰ ਦੇ ਵਿੱਚ ਜ਼ਰੂਰੀ ਹੈ। ਤਾਂ ਨਾਲ ਇੱਕ ਜਿਹੜਾ ਨੋਟ ਦਿੱਤਾ ਹੋਇਆ, ਸਾਇੰਸ, ਮੈਥ ਤੇ ਸਮਾਜਿਕ ਸਿੱਖਿਆ ਵਿਸ਼ਿਆਂ ਦੀ ਡੇਟ ਸ਼ੀਟ ਦੀਆਂ ਅਗਲੀਆਂ ਮਿਤੀਆਂ ਦਾ ਐਲਾਨ ਜਲਦੀ ਕਰ ਦਿੱਤਾ ਜਾਵੇਗਾ। ਤਾਂ ਸਿਰਫ ਇਹ ਤਿੰਨ ਵਿਸ਼ਿਆਂ ਨਾਲ ਸੰਬੰਧਿਤ ਹੀ ਤੁਸੀਂ ਜਿਹੜੇ ਰੋਲ ਨੰਬਰ ਨੇ ਆਪਣੇ ਡਾਊਨਲੋਡ ਕਰ ਸਕਦੇ ਹੋ। ਤਾਂ ਵੀਡੀਓ ਪਸੰਦ ਆਈ ਤਾਂ ਇਸ ਨੂੰ ਸ਼ੇਅਰ ਕਰੋ। ਤਾਂ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਤੇ ਤੁਹਾਡੇ ਪੇਪਰ ਦੇ ਲਈ ਸ਼ੁਭ ਇੱਛਾਵਾਂ।